ਹਾਂਜੀ, ਆਖਰਕਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਮਨੀਪੁਰ ਦੌਰੇ ਤੇ ਪਹੁੰਚ ਗਏ। ਉਹਨਾਂ ਦਾ ਧੰਨਵਾਦ ਹੈ ਕਿ ਉਹ ਮਨੀਪੁਰ ਗਏ। ਉਹਨਾਂ ਦੇ ਵਿੱਚ ਇੱਕ ਖਾਸੀਅਤ ਹੈ ਕਿ ਉਹ ਜਿੱਥੇ ਵੀ ਜਾਂਦੇ, ਉਸੇ ਰੰਗ ਦੇ ਵਿੱਚ ਰੰਗ ਜਾਂਦੇ ਆ, ਚਾਹੇ ਉਹ ਭੂਟਾਨ ਜਾਣ, ਚਾਹੇ ਉਹ ਨੇਪਾਲ ਜਾਣ, ਚਾਹੇ ਉਹ ਪੰਜਾਬ ਆਉਣ ਤੇ ਚਾਹੇ ਉਹ ਮਨੀਪੁਰ ਜਾਣ। ਇਹ ਉਹਨਾਂ ਦੀ ਖਾਸੀਅਤ ਹੈ, ਉਸੇ ਵੇਸ਼ਭੂਸ਼ਾ ਦੇ ਵਿੱਚ ਰੰਗ ਜਾਣਾ। ਹਾਲਾਂਕਿ ਅੱਠ ਸੌ ਪੈਂਹਠ ਦਿਨਾਂ ਬਾਅਦ ਜਦੋਂ ਮਨੀਪੁਰ ਦੇ ਦੰਗੇ ਹੋ ਰਹੇ ਸੀ, ਲੋਕਾਂ ਨੂੰ ਸਾੜਿਆ ਮਾਰਿਆ ਜਾ ਰਿਹਾ ਸੀ, ਔਰਤਾਂ ਨੂੰ ਨੰਗਿਆ ਕਰਕੇ ਭਜਾਇਆ ਜਾ ਰਿਹਾ ਸੀ, ਬਲਾਤਕਾਰ ਕੀਤੇ ਜਾ ਰਹੇ ਸੀ, ਉਸ ਸਮੇਂ ਪ੍ਰਧਾਨ ਮੰਤਰੀ ਜਾਂ ਐਸੇ ਕਿਸੇ ਵੀ ਵੱਡੇ ਅਹੁਦੇ ਨੇ ਮਨੀਪੁਰ ਦੇ ਲਈ ਕੋਈ ਦੋ ਸ਼ਬਦ ਵੀ ਬੋਲਣ ਦੀ ਗੁੰਜਾਇਸ਼ ਨਹੀਂ ਕੱਢੀ। ਸ਼ਾਇਦ ਵੱਡੇ ਬੰਦੇ ਕੰਮ ਦੇ ਵਿੱਚ ਬਿਜੀ ਹੋ ਜਾਂਦੇ ਆ ਤੇ ਇਹੋ ਜਿਹੀਆਂ ਚੀਜ਼ਾਂ ਲਈ ਸਮਾਂ ਨਹੀਂ ਨਿਕਲ ਪਾਉਂਦਾ। ਔਰ ਅੱਜ ਅੱਠ ਸੌ ਪੈਂਹਠ ਦਿਨਾਂ ਬਾਅਦ ਇਹਨਾਂ ਚੀਜ਼ਾਂ ਤੋਂ ਉਹ ਮਨੀਪੁਰ ਗਏ ਆ, ਉਹਨਾਂ ਦਾ ਧੰਨਵਾਦ ਹੈ। ਪਰ ਇਹ ਗੱਲ ਜ਼ਰੂਰ ਕਹਿਣੀ ਚਾਹਾਂਗੇ ਕਿ ਉਹਨਾਂ ਲੋਕਾਂ ਨਾਲ ਦੋ ਸ਼ਬਦ ਜ਼ਰੂਰ ਸਾਂਝੇ ਕਰਕੇ ਆਉਣ ਜਿਨ੍ਹਾਂ ਨਾਲ ਇਹ ਬੀਤੀਆਂ, ਜਿਨ੍ਹਾਂ ਔਰਤਾਂ ਨੂੰ ਨੰਗਿਆ ਕਰਕੇ ਭਜਾਇਆ ਗਿਆ, ਜਿਨ੍ਹਾਂ ਨਾਲ ਬਲਾਤਕਾਰ ਕੀਤੇ ਗਏ, ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਘਰ-ਬਾਰ ਸਾੜੇ ਗਏ। ਉਹਨਾਂ ਨਾਲ ਦੋ ਸ਼ਬਦ ਬੋਲ ਕੇ ਦੁੱਖ ਦਰਦ ਸਾਂਝਾ ਕਰਕੇ ਜ਼ਰੂਰ ਆਉਣ, ਕਿਉਂਕਿ ਪ੍ਰਧਾਨ ਭਾਰਤ ਦੇ ਪ੍ਰਧਾਨ ਮੰਤਰੀ ਔਰ ਮਨੀਪੁਰ ਵੀ ਭਾਰਤ ਦਾ ਇੱਕ ਅੰਗ ਹੈ। ਉਹਨਾਂ ਦੇ ਸਿਰਫ ਦੋ ਸ਼ਬਦ ਬੋਲਣ ਨਾਲ, ਉਹਨਾਂ ਦੋ ਗੱਲਾਂ ਕਰਨ ਦੇ ਨਾਲ ਉਹਨਾਂ ਦਾ ਦੁੱਖ ਸ਼ਾਇਦ ਕਾਫੀ ਹੱਦ ਤੱਕ ਘਟ ਸਕਦਾ ਵਾ, ਉਹ ਦਰਦ ਚੋਂ ਬਾਹਰ ਆ ਸਕਦੇ। ਧੰਨਵਾਦ।